ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਹਰ ਵਾਰੀ ਨਵੇਂ-ਨਵੇਂ ਟੌਪਿਕ ਤੇ ਗੱਲ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਦੇ ਹਾਂ ਫਜ਼ੂਲ ਖਰਚੀ ਦੇ ਉੱਤੇ। ਸਾਡੇ ਲੋਕਾਂ ਨੂੰ ਆਦਤ ਹੈ ਫਜ਼ੂਲ ਖਰਚੀ ਕਰਨ ਦੀ। ਸਿਰਫ ਇਹੀ ਆਦਤ ਨਹੀਂ ਹੈ ਕਿ ਫਜ਼ੂਲ ਖਰਚੀ ਕਰਨੀ ਹੈ, ਕਿਸੇ ਨੂੰ ਦਿਖਾਉਣ ਵਾਸਤੇ ਵੀ ਫਜ਼ੂਲ ਖਰਚੀ ਕਰਦੇ ਹਾਂ। ਉਹ ਮੇਰੀ ਵਾਈਫ ਪਰਸੋਂ ਚੌਥ ਮੇਰੇ ਵਾਸਤੇ ਨਾ ਰੁਮਾਲਾਂ ਦਾ ਸੈੱਟ ਲੈ ਆਈ, ਕਹਿੰਦੇ ਤੁਹਾਡੇ ਵਾਸਤੇ ਚਾਰ ਰੁਮਾਲ ਲੈ ਕੇ ਆਈ ਹਾਂ। ਮੈਂ ਕਿਹਾ ਕਿਆ ਬਾਤ ਹੈ, ਅੱਜ ਮੇਰਾ ਬੜਾ ਧਿਆਨ ਦਿੱਤਾ, ਚਾਰ ਰੁਮਾਲ ਲੈ ਕੇ ਆਈ ਮੇਰੇ ਵਾਸਤੇ। ਮੈਂ ਕਿੰਨੇ ਦੇ ਆਏ? ਕਹਿੰਦੀ ਪੈਂਤੀ ਸੌ ਰੁਪਏ ਦੇ। ਮੈਂ ਪੈਂਤੀ ਸੌ ਰੁਪਏ ਦੇ ਚਾਰ ਰੁਮਾਲ, ਮੈਂ ਤਾਂ ਮੰਗੇ ਵੀ ਨਹੀਂ ਸੀਗੇ, ਪੈਂਤੀ ਸੌ ਰੁਪਏ ਕਿਉਂ ਖਰਚਿਆ? ਕਹਿੰਦੇ ਤੁਹਾਡੇ ਚਾਰ ਰੁਮਾਲਾਂ ਦੇ ਨਾਲ ਮੇਰਾ ਇੱਕ ਸੂਟ ਵੀ ਫ੍ਰੀ ਆਇਆ ਨਾ। ਉਹ ਘਰਾਂ ਦੇ ਵਿੱਚ ਇੱਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਦੋਸਤੋ, ਚਾਰ ਰੁਮਾਲਾਂ ਦੇ ਨਾਲ ਸੂਟ ਲਿਆਉਣਾ, ਉਹਨੇ ਸੂਟ ਸੀਗਾ, ਫਜ਼ੂਲ ਖਰਚੀ ਕਰਨੀ ਸੀਗੀ, ਨਾਮ ਮੇਰੇ ਤੇ ਪਾ ਦਿੱਤਾ। ਦੋਸਤੋ, ਜਿਹੜਾ ਵਿਖਾਵਾ ਜਿਹੜਾ ਨਾ, ਇਹ ਸਾਡੇ ਲੋਕਾਂ ਨੂੰ ਮਾਰਦਾ। ਘਰ ਭਾਵੇਂ ਇਨਕਮ ਹੋਵੇ ਨਾ, ਰੋਟੀ ਭਾਵੇਂ ਬਣਦੀ ਨਾ ਹੋਵੇ, ਸਕੂਟਰ ਨਵਾਂ ਚਾਹੀਦਾ, ਗੱਡੀ ਨਵੀਂ ਚਾਹੀਦੀ ਹੈ, ਕਿਸ਼ਤਾਂ ਤੇ ਆਪਾਂ ਲੈ ਲੈਂਦੇ ਹਾਂ, ਪਰ ਬਾਅਦ ਚੋਂ ਕਿਸ਼ਤਾਂ ਦਿੱਤੀਆਂ ਨਹੀਂ ਜਾਂਦੀਆਂ। ਇਹ ਫਜ਼ੂਲ ਖਰਚੀ ਹੈ। ਲੱਗਦਾ ਕਿ ਲੋਨ ਮਿਲ ਗਿਆ, ਚਲੋ ਗੱਡੀ ਨਵੀਂ ਲੈ ਲਈ ਆ, ਹੁਣ ਟੌਰ ਦਿਖਾਵਾਂਗੇ ਗੁਆਂਢੀਆਂ ਨੂੰ। ਉਹ ਗੁਆਂਢੀਆਂ ਨੂੰ ਵੀ ਪੰਗਾ ਪੈ ਜਾਂਦਾ, ਮੇਰੇ ਗੁਆਂਢੀ ਨੇ ਨਵੀਂ ਗੱਡੀ ਲਈ ਹੈ ਯਾਰ, ਆਪਾਂ ਵੀ ਲਈਏ। ਦੇਖਾ ਦੇਖੀ ਫਜ਼ੂਲ ਖਰਚੀ ਵਧੀ ਜਾਂਦੀ ਹੈ। ਕਈ ਵਾਰੀ ਤਾਂ ਫਜ਼ੂਲ ਖਰਚੀ ਅਜੀਬੋ ਗਰੀਬ ਜਿਹੀ ਹੁੰਦੀ ਹੈ। ਮੇਰੀ ਵਾਈਫ ਉਹਦੇ ਨਾਲ ਆ ਰਹੀ ਸੀਗੀ, ਰਸਤੇ 'ਚ ਚੈਕਿੰਗ ਹੋ ਗਈ, ਚੈਕਿੰਗ ਹੋ ਗਈ ਤੇ ਪੁਲਿਸ ਵਾਲੇ ਨੇ ਚਲਾਨ ਕਰਤਾ। ਮੈਂ ਕਿਹਾ ਤੇਰੇ ਕੋਲ ਚਲਾਨ ਕਾਹਦਾ ਆਇਆ? ਕਹਿੰਦੀ ਲਾਇਸੈਂਸ ਦਾ। ਮੈਂ ਕਿਹਾ ਲਾਇਸੈਂਸ ਦਾ ਚਲਾਨ ਹੋ ਗਿਆ, ਕਮਾਲ ਦੀ ਗੱਲ ਕਰਨ ਡਈ ਹੈ, ਲਾਇਸੈਂਸ ਤੇਰੇ ਕੋਲ ਹੈਗਾ ਵਾ, ਇੰਨਾ ਵਧੀਆ ਤੇਰਾ ਲਾਇਸੈਂਸ ਬਣਿਆ ਹੋਇਆ ਹੈ, ਪੱਕਾ ਲਾਇਸੈਂਸ ਹੈ, ਤੂੰ ਦਿਖਾਣਾ ਸੀ ਪੁਲਿਸ ਵਾਲੇ ਨੂੰ। ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਦਿਖਾਇਆ। ਮੈਂ ਕਿਉਂ ਨਹੀਂ ਦਿਖਾਇਆ ਪੁਲਿਸ ਵਾਲੇ ਨੂੰ, ਲਾਇਸੈਂਸ ਦਿਖਾਣਾ ਸੀਗਾ। ਉਹ ਕਹਿੰਦੀ ਅਸਲ 'ਚ ਨਾ ਮੇਰੀ ਲਾਇਸੈਂਸ ਉੱਤੇ ਫੋਟੋ ਠੀਕ ਨਹੀਂ ਆਈ, ਚੰਗਾ ਨਹੀਂ ਸੀ ਲੱਗਦਾ। ਦੱਸੋ ਇਹ ਕਿੱਦਾਂ ਦੀ ਫਜ਼ੂਲ ਖਰਚੀ ਹੋਈ? ਸੋ ਲਾਇਸੈਂਸ ਦਿਖਾ ਦੇ ਉਹਨੂੰ। ਤੇ ਦੋਸਤੋ, ਜਦੋਂ ਤਿਉਹਾਰਾਂ ਦੇ ਦਿਨ ਆਉਂਦੇ ਨੇ ਉਦੋਂ ਫਜ਼ੂਲ ਖਰਚੀ ਹੋਰ ਜ਼ਿਆਦਾ ਵੱਧ ਜਾਂਦੀ ਨੇ। ਜਿੱਦਾਂ ਹੁਣ ਦੀਵਾਲੀ ਆ, ਦੀਵਾਲੀ ਦੇ ਲੋਕ ਪਟਾਕੇ ਵਜਾਉਂਦੇ ਨੇ, ਪਟਾਕਿਆਂ ਉੱਤੇ ਇੰਨਾ ਖਰਚਾ ਕੀਤਾ ਜਾਂਦਾ, ਪਟਾਕਿਆਂ ਨਾਲ ਪੋਲਿਊਸ਼ਨ ਵੱਧਦੀ ਹੈ, ਪੋਲਿਊਸ਼ਨ ਦੇ ਨਾਲ ਦੇਖੋ ਕਿੰਨਾ ਨੁਕਸਾਨ ਹੈ। ਤੇ ਦੂਸਰਾ, ਇੰਨੇ ਮਹਿੰਗੇ ਮਹਿੰਗੇ ਪਟਾਕੇ ਚਲਾਏ ਜਾਂਦੇ ਨੇ ਕਿ ਜਿਹੜੀ ਬਿਲਕੁਲ ਹੀ ਫਜ਼ੂਲ ਖਰਚੀ ਹੈ, ਜਿਹੜਾ ਕੋਈ ਵੀ ਫਾਇਦਾ ਨਹੀਂ ਗਾ। ਇੱਕ ਰਾਤ ਦੇ ਵਿੱਚ ਹਜ਼ਾਰਾਂ ਰੁਪਏ ਦੇ, ਲੱਖਾਂ ਰੁਪਏ ਦੇ ਪਟਾਕੇ ਜਿਹੜੇ ਨੇ ਧੂੰਏ 'ਚ ਉਡਾ ਦਿੱਤੇ ਜਾਂਦੇ ਨੇ। ਇਹੋ ਜਿਹੀ ਫਜ਼ੂਲ ਖਰਚੀ ਨਾਲੋਂ ਕਿਸੇ ਗਰੀਬ ਦਾ ਭਲਾ ਕਰਨਾ ਚਾਹੀਦਾ। ਤੁਸੀਂ ਕਿਉਂ ਪੋਲਿਊਸ਼ਨ ਵਧਾਉਂਦੇ ਹੋ, ਤੁਸੀਂ ਕਿਉਂ ਪਟਾਕੇ ਵਜਾਉਂਦੇ ਹੋ? ਤੇ ਪਟਾਕਿਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਖੁਸ਼ੀ ਮਨਾਓ, ਖੁਸ਼ੀ ਮਨਾਉਣ ਦੇ ਹੋਰ ਬੜੇ ਤਰੀਕੇ ਨੇ। ਕਈ ਵਾਰੀ ਤਾਂ ਇੱਦਾਂ ਲੱਗਦਾ ਸਿੱਧਾ ਨੋਟਾਂ ਨੂੰ ਹੀ ਅੱਗ ਲਾ ਦਿੱਤੀ ਹੈ। ਸੋ ਦੋਸਤੋ, ਪਟਾਕਿਆਂ ਤੋਂ ਥੋੜ੍ਹਾ ਗੁਰੇਜ਼ ਕਰੋ। ਜਿੱਦਾਂ ਜਿੱਦਾਂ ਟਾਈਮ ਲੰਘੀ ਜਾਂਦਾ, ਨਵੇਂ ਨਵੇਂ ਫੈਸ਼ਨ ਆਈ ਜਾਂਦੇ ਨੇ, ਪੁਰਾਣੇ ਕੱਪੜਿਆਂ ਦੀ ਵੈਲਿਊ ਬਿਲਕੁਲ ਖਤਮ ਹੋ ਜਾਂਦੀ ਹੈ। ਅੱਜ ਕੱਲ੍ਹ ਦੀ ਯੰਗ ਜਨਰੇਸ਼ਨ, ਉਹਨਾਂ ਦੀ ਕੋਸ਼ਿਸ਼ ਹੈ ਕਿ ਨਵੇਂ ਨਵੇਂ ਫੈਸ਼ਨ ਦੇ ਕੱਪੜੇ ਲਏ ਜਾਣ। ਬਹੁਤ ਮਹਿੰਗੀਆਂ ਮਹਿੰਗੀਆਂ ਜਿਹੜੇ ਬ੍ਰੈਂਡ ਨੇ ਉਹਨਾਂ ਉੱਤੇ ਪੈਸੇ ਲਾਏ ਜਾਂਦੇ ਨੇ, ਜਦ ਕਿ ਤੁਹਾਡੇ ਪੇਰੈਂਟਸ ਇੰਨਾ ਪੈਸਾ ਖਰਚ ਨਹੀਂ ਸਕਦੇ, ਪਰ ਬੱਚੇ ਆਪਣੇ ਮਾਪਿਆਂ ਨੂੰ ਤੰਗ ਕਰਕੇ ਵਧੀਆ ਕੱਪੜੇ ਲੈਣ ਦੀ ਕੋਸ਼ਿਸ਼ ਕਰਦੇ ਨੇ। ਪਰ ਸਸਤੇ ਕੱਪੜਿਆਂ ਨਾਲ ਵੀ ਗੁਜ਼ਾਰਾ ਕੀਤਾ ਜਾ ਸਕਦਾ। ਘਰ ਦੀ ਇਨਕਮ ਦੇਖੋ, ਕੋਈ ਜ਼ਰੂਰੀ ਨਹੀਂ ਹੈ ਕਿ ਅਸੀਂ ਬਹੁਤ ਮਹਿੰਗੇ ਕੱਪੜੇ ਪਾਉਣੇ ਨੇ। ਬਹੁਤ ਮਹਿੰਗੇ ਮੋਬਾਈਲ ਜਿਹੜੇ ਨੇ, ਇੰਨੇ ਮਹਿੰਗੇ ਮੋਬਾਈਲ ਜਿਹੜੇ ਮਾਰਕੀਟ 'ਚ ਆ ਗਏ ਨੇ ਸਿਰਫ ਦਿਖਾਵੇ ਵਾਸਤੇ ਅਸੀਂ, ਜਦ ਕਿ ਮੋਬਾਈਲ ਤੇ ਪੰਜ ਸੱਤ ਹਜ਼ਾਰ ਦੇ ਨਾਲ, ਦਸ ਹਜ਼ਾਰ ਦੇ ਨਾਲ ਵੀ ਗੁਜ਼ਾਰਾ ਕੀਤਾ ਜਾ ਸਕਦਾ, ਤੇ ਲੋਕੀ ਡੇਢ ਡੇਢ ਦੋ ਦੋ ਲੱਖ ਦੇ ਮੋਬਾਈਲ ਚੱਕੀ ਫਿਰਦੇ ਨੇ ਕਿ ਮਾਂ ਪਿਓ ਇੰਨੀ ਮੁਸ਼ਕਲ ਨਾਲ ਜਿਹੜੇ ਨੇ ਕਮਾਉਂਦੇ ਨੇ, ਪਰ ਬੱਚੇ ਜਿਹੜੇ ਆ ਫਜ਼ੂਲ ਖਰਚੀ ਕਰਦੇ ਨੇ। ਤੇ ਦੋਸਤੋ, ਆਓ ਦੇਖਦੇ ਹਾਂ ਛੋਟਾ ਜਿਹਾ ਦ੍ਰਿਸ਼ ਫਜ਼ੂਲ ਖਰਚੀ ਬਾਰੇ। ਆਜ ਬੈਠ।
ਕਿੱਥੇ ਲੈ ਕੇ ਕਿੱਥੇ ਜਾਣਾ?
ਜਾਣਾ ਕਿੱਥੋਂ, ਚਾਬੀ ਤੇ ਘਰ ਹੀ ਰਹਿ ਗਈ ਯਾਰ ਉਹ।
ਚਾਬੀ ਘਰ ਹੈਗੀ?
ਹਾਂ।
ਮੈਂ ਕਹਿੰਦਾ ਫੜ ਲਿਆ।
ਮੇਰਾ ਦਿਲ ਕਰਦਾ ਅੱਜ ਨਾ ਅਸੀਂ ਰਿਕਸ਼ਾ ਤੇ ਚੱਲੀਏ, ਬੜੀ ਦੇਰ ਹੋ ਗਈ ਰਿਕਸ਼ਾ ਤੇ ਬੈਠੇ ਨਹੀਂ।
ਇਹ ਘਰੇ ਹੀ ਰੋਟੀ ਖਾ ਲੈਣੀ ਸੀ।
ਕਿੱਥੇ ਜਾਵਾਂਗੇ ਹੁਣ? ਚਲਦੇ ਆਂ, ਇੰਜੋਏ ਕਰਦੇ ਆਂ, ਬੜੀ ਦੇਰ ਹੋ ਗਈ ਕਿਤੇ ਘੁੰਮੇ ਨਹੀਂ ਰਿਕਸ਼ਾ ਤੇ।
ਯਾਰ ਮੈਨੂੰ ਵੀ ਬੜੀ ਦੇਰ ਹੋ ਗਈ, ਮੈਂ ਵੀ ਸਕੂਟਰੀ ਤੇ ਜਾਂਦਾ ਹੁੰਦਾ ਜਿੱਥੇ ਵੀ ਜਾਂਦਾ। ਅਬ ਮੇਰੇ ਕੋਲ ਆਪਣੀ ਸਕੂਟਰੀ ਹੈਗੀ ਹੈ, ਕਾਰ ਤੇ ਹੈ ਨਹੀਂ, ਪਰ ਮੈਨੂੰ ਵੀਹ ਸਾਲ ਹੋ ਗਏ ਰਕਸ਼ਾ ਤੇ ਬੈਠਿਆ। ਤੇ ਅੱਜ ਮੈਂ ਸ਼ਹਿਰ ਤੇਰੇ ਆਇਆ ਹੀ ਆ, ਚਲੋ ਆਪਾਂ ਰਕਸ਼ੇ ਦੀ ਸੈਰ ਵੀ ਕਰਦੇ ਆ ਤੇ ਜਿੱਥੇ ਰੋਟੀ ਖਵਾਉਣੀ ਖਵਾ ਦੇ ਭਰਾ।
ਵੱਡੇ ਹੋਟਲ 'ਚ ਰੋਟੀ ਖਾਵਾਂਗੇ, ਲਾ ਪਾਰਟੀ ਸ਼ਾਰਟੀ ਕਰਾਂਗੇ ਅੱਜ, ਕਮਾਲ ਆ। ਚਲੋ।
ਚਲੋ ਆ ਜਾਓ।
ਆਏ।
ਹਾਂ, ਇਹ ਲੈ ਬੜੀ ਦੇਰ ਬਾਅਦ ਰਕਸ਼ਾ ਦੇਖਿਆ ਹੈ।
ਹਾਂਜੀ ਹਾਂਜੀ।
ਆਓ ਜੀ ਬਾਊ ਜੀ, ਆਓ ਜੀ, ਆਓ ਜੀ ਬਾਊ ਜੀ, ਆਓ ਜੀ, ਬੈਠੋ ਜੀ।
ਕੋਈ ਨੇੜੇ ਤੇੜੇ ਕੋਈ ਹੋਟਲ ਚੰਗਾ ਕੋਈ?
ਥ੍ਰੀ ਸਟਾਰ ਹੋਟਲ ਹੈਗਾ ਲਾਗੇ ਹੀ।
ਚੰਗੇ ਹੋਟਲ ਕੋਈ ਕਿਸੇ ਤੋਂ ਢਾਬਾ ਢੂਬਾ ਦੱਸ ਦਿੱਤਾ ਨੇੜੇ ਕੋਈ।
ਢਾਬਾ ਭਾਜੀ ਥ੍ਰੀ ਸਟਾਰ ਵਿੱਚ ਸਾਢੇ ਤਿੰਨ ਸੌ ਦੇ ਬਫੇ, ਜਿੰਨਾ ਮਰਜ਼ੀ ਖਾਓ।
ਯਾਰ ਅਸੀਂ ਥ੍ਰੀ ਸਟਾਰ ਵਾਲੇ ਲੱਗਦੇ ਪਏ ਆ। ਉਹ ਚਾਬੀ ਘਰ ਆਈ ਗੱਡੀ, ਨਹੀਂ ਤੇ ਗੱਡੀ ਤੇ ਜਾਣਾ ਸੀਗਾ। ਕੋਈ ਵੱਡਾ ਹੋਟਲ ਦੱਸੋ ਕੋਈ।
ਫਾਈਵ ਸਟਾਰ ਉਹ ਵੀ ਲਾਗੇ ਹੀ ਹੈਗਾ।
ਫਾਈਵ ਸਟਾਰ ਯਾਰ ਕਿਉਂ ਜਾਣਾ, ਐਵੇਂ ਖਰਚਾ ਬੜਾ ਆ ਜਾਣਾ। ਚੱਲ ਫਿਰ।
ਅ, ਪਰ ਇੱਕ ਮਿੰਟ ਭਾਜੀ, ਪੈਸੇ ਕਰ ਲਓ ਨਾ।
ਝਗੜਾ ਕਰਨ ਵਾਲਾ ਯਾਰ, ਜਿਨ੍ਹਾਂ ਨੇ ਫਾਈਵ ਸਟਾਰ ਜਾਣਾ ਕਦੀ ਅਸੀਂ ਹਿਸਾਬ ਹੀ ਨਹੀਂ ਲਾਇਆ।
ਸੇਠ ਬੰਦੇ,
ਲੈ ਕਮਾਲ ਦੀ ਗੱਲ ਹੈ ਯਾਰ।
ਸੇਠ ਬੰਦੇ ਸੇਠ, ਕੋਈ ਗੱਲ ਨਹੀਂ, ਤੈਨੂੰ ਖੁਸ਼ ਕਰਨਗੇ ਪੂਰਾ।
ਅੱਛਾ ਜੀ, ਬੈਠੋ ਬੈਠੋ।
ਬੈਠੋ ਜੀ। ਚੱਲ ਫਿਰ। ਇਹ ਭਾਈ ਇਹ ਪਹਿਲੀ ਵਾਰੀ ਰਿਕਸ਼ਾ ਬੈਠੇ ਨਾ, ਹਲੇ ਇਹਨੂੰ ਬਹਿਣਾ ਨਹੀਂ ਆਉਂਦਾ।
ਆਹ,
ਪੈਸੇ ਖਰਚਣੇ ਆਉਂਦੇ, ਬਹਿਣਾ ਨਹੀਂ ਆਉਂਦਾ। ਪਰੇ ਹੋ।
ਇਹ ਇਹ ਲਓ, ਮਾੜੀ ਜਗ੍ਹਾ ਬਣਾ ਦਿਓ ਉਹਨਾਂ ਦੀ।
ਉਹ ਉਹ ਚੱਲ ਬਈ।
ਲੋ ਜੀ।
ਭਾਈ ਐਵੇਂ ਇੰਨਾ ਖਰਚਾ ਖੁਰਚਾ ਕਾਹਨੂੰ ਕਰ।
ਉਹ ਨਹੀਂ ਯਾਰ, ਗੱਲ ਹੀ ਕੋਈ ਨਹੀਂ ਗਿੱਲਾ। ਕਿੱਡਾ ਮਜ਼ਾ ਆਉਂਦਾ ਦੇਖੋ ਰਿਕਸ਼ਾ ਦੇ ਉੱਤੇ, ਕਿਆ ਸਵਾਦ ਆਇਆ ਨਾ।
ਇਹ ਇਹ ਹੀ ਲੱਗਦਾ ਪਿਆ ਮੈਨੂੰ ਫਾਈਵ ਸਟਾਰ ਹੋਟਲ, ਬੜਾ ਵਧੀਆ ਹੋਟਲ।
ਹਾਂ, ਆਈ ਹੈ, ਆਈ ਹੈ ਨਾ।
ਹਾਂਜੀ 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 ਹਾਂਜੀ।
ਲੈ ਲੈ ਵੀ।
ਲਓ ਬਾਊ ਜੀ, ਆ ਗਿਆ ਤੁਹਾਡਾ ਫਾਈਵ ਸਟਾਰ ਹੋਟਲ।
ਲੋ ਜੀ, ਉਤਰੀਏ।
ਤੇ ਭਾਜੀ ਇੱਥੇ ਦੀ ਦਾਲ ਮੱਖਣੀ ਖਾਈਓ, ਮੇਰਾ ਕੋਲ ਸੱਤ ਸੌ ਕੁ ਰੁਪਏ ਦੀ ਦਾਲ ਮੱਖਣੀ ਹੈ, ਜੀ ਐਸ ਟੀ ਕਰ ਕਰ ਕੇ ਨੌ ਸੌ ਦੀ ਪੈਣੀ, ਪਰ ਸਵਾਦ ਆ ਜਾਂਦਾ।
ਅੱਛਾ ਭਾਈ ਇੰਨਾ ਮੈਂ ਕਹਿੰਦਾ ਐਵੇਂ ਇੰਨਾ ਖਰਚਾ ਨਾ ਕਰ ਯਾਰ।
ਅੱਛਾ।
ਤੂੰ ਪਤਾ ਕੀ ਤੇ ਤੂੰ ਸਕੂਲ 'ਚ ਵੀ ਪਤਾ ਹੀ ਕਰਦਾ ਹੁੰਦਾ ਸੀ, ਮੈਂ ਰੁਪਈਆ ਲੈ ਕੇ ਆਂਦਾ ਸੀ, ਤੂੰ ਪੰਜ ਰੁਪਏ ਲੈ ਕੇ ਆਂਦਾ, ਪਰ ਤੇਰੀ ਆਦਤ ਖਰਚਾ ਕਰਨ ਦੀ ਹੈ। ਕਿਆ ਕਿੰਨੇ ਪੈਸੇ ਹੋਏ?
ਪੈਸੇ ਭਾਜੀ ਪੰਜਾਹ ਰੁਪਏ ਦੇ ਦਿਓ।
ਲੈ, ਅਮੀਰ ਬੰਦਿਆਂ ਨਾਲ ਆਇਆ, ਪੰਜਾਹ ਰੁਪਏ ਫੜ, ਦੋ ਸੌ ਰੁਪਈਆ।
ਗੱਲ ਸੁਣ, ਥ੍ਰੀ ਸਟਾਰ ਹੋਟਲ 'ਚ ਸਾਢੇ ਤਿੰਨ ਸੌ ਰੁਪਏ ਦਾ ਬਫੇ ਹੈ ਤੇ ਤੈਨੂੰ ਕਿੱਦਾਂ ਪਤਾ?
ਹਾਂਜੀ ਹਾਂਜੀ।
ਇੱਥੇ ਫਾਈਵ ਸਟਾਰ ਦੀ ਦਾਲ ਬੜੀ ਦੀ ਸਵਾਦ ਹੈ ਤੇ ਆਪਣਾ ਜੀ ਐਸ ਟੀ ਲੱਗਦਾ ਇਹਨਾਂ, ਤੈਨੂੰ ਕਿੱਦਾਂ ਪਤਾ?
ਭਾਜੀ ਪਹਿਲੋਂ ਮੈਂ ਵੀ ਤੁਹਾਡੇ ਵਾਂਗੂ ਨਾ ਕਾਰਾਂ ਵਾਲਾ ਹੀ ਸੀਗਾ, ਐਸ਼ ਪ੍ਰਸਤੀ ਜ਼ਿੰਦਗੀ 'ਚ ਬਹੁਤ ਕੀਤੀ, ਚਾਦਰ ਦੇ ਕੇ ਪੈਰ ਨਹੀਂ ਪਸਾਰੇ, ਕਾਰਾਂ ਵਿਕ ਗਈਆਂ, ਰਿਕਸ਼ਾ ਰਹਿ ਗਈ।
ਉਹ ਕਿਉਂ?
ਭਾਜੀ ਤੁਹਾਡੇ ਵਾਂਗੂ ਨਾ ਕੋਈ ਪੰਜਾਹ ਮੰਗਦਾ ਸੀ, ਮੈਂ ਦੋ ਸੌ ਦਿੰਦਾ ਸੀ। ਐ ਭਾਜੀ ਕੁਝ ਚਿਰ ਬਾਅਦ ਰਿਕਸ਼ਾ ਖਰੀਦਣਾ ਤੇ ਦੱਸਿਓ।
ਮੈਂ ਰਿਕਸ਼ਾ ਕਿਉਂ ਲਾਉਂਗਾ?
ਭਾਜੀ ਜੋ ਇਹਦੇ ਹਾਲਾਤ ਆ, ਇਹਨੂੰ ਗਾਂਹ ਰਿਕਸ਼ਾ ਹੀ ਲੈਣੀ ਪੈਣੀ ਹੈ।
ਥੋੜ੍ਹੇ ਦਿਨ ਪਹਿਲਾਂ ਮੇਰੇ ਬੇਟੇ ਦਾ ਮੈਨੂੰ ਫੋਨ ਆਇਆ, ਕਹਿੰਦਾ ਪਾਪਾ ਠੰਡ ਆ ਰਹੀ ਹੈ ਤੇ ਮੈਂ ਸੋਚਿਆ ਕਿ ਤੁਸੀਂ ਨਾ ਠੰਡ ਦੇ ਵਿੱਚ ਨਾ ਜਿਹੜਾ ਸਕੂਟਰ ਜਾਂ ਬਾਈਕ ਚਲਾਉਣਾ ਬੰਦ ਕਰੋ, ਸਕੂਟਰ ਮੈਂ ਇਸ ਕਰਕੇ ਨਾ ਤੁਹਾਡਾ ਸਕੂਟਰ ਵੇਚ ਦਿੱਤਾ। ਮੈਂ ਕਿਹਾ ਯਾਰ ਸਕੂਟਰ ਵੇਚ ਦਿੱਤਾ ਤਾਂ ਮਤਲਬ ਤੂੰ ਗੱਡੀ ਲੈ ਕੇ ਦੇ ਰਿਹਾ ਮੈਨੂੰ? ਕਹਿੰਦਾ ਨਹੀਂ ਨਹੀਂ, ਤੁਹਾਡਾ ਸਕੂਟਰ ਵੇਚ ਕੇ ਮੈਂ ਮੋਬਾਈਲ ਲੈ ਲਿਆ। ਇੱਕ ਦਿਨ ਮੇਰਾ ਦੋਸਤ ਮੇਰੇ ਘਰ ਆਇਆ ਮਠਿਆਈ ਦਾ ਡੱਬਾ ਲੈ ਕੇ। ਮੈਂ ਕਿਹਾ ਬੜੀ ਕੋਈ ਖੁਸ਼ਖਬਰੀ ਲੱਗਦੀ ਹੈ। ਕਹਿੰਦਾ ਹਾਂ ਖੁਸ਼ਖਬਰੀ ਹੈ। ਮੈਂ ਕਿਹਾ ਕੀ ਹੋਇਆ ਕੀ ਹੈ? ਕਹਿੰਦਾ ਮੇਰਾ ਕ੍ਰੈਡਿਟ ਕਾਰਡ ਚੋਰੀ ਹੋ ਗਿਆ। ਮੈਂ ਕਿਹਾ ਯਾਰ ਖੁਸ਼ਖਬਰੀ ਹੈ, ਕ੍ਰੈਡਿਟ ਕਾਰਡ ਚੋਰੀ ਹੋ ਗਿਆ ਤੇ ਕੱਲ੍ਹ ਨੂੰ ਜਿਹੜਾ ਚੋਰ ਹੈ ਤੇਰੇ ਕ੍ਰੈਡਿਟ ਕਾਰਡ ਚੋਂ ਪੈਸੇ ਨਹੀਂ ਯੂਜ਼ ਕਰੇਗਾ? ਕਹਿੰਦਾ ਹਾਂ ਕਰਦਾ ਪਿਆ, ਯੂਜ਼ ਕਰਦਾ ਪਿਆ। ਤੇ ਮੈਂ ਖੁਸ਼ਖਬਰੀ ਕਾਹਦੀ ਹੋਈ ਯਾਰ, ਮੈਂ ਕਮਾਲ ਦੀ ਗੱਲ ਹੈ, ਕ੍ਰੈਡਿਟ ਕਾਰਡ ਤੇਰਾ ਚੋਰੀ ਹੋਇਆ, ਪੈਸੇ ਤੇਰੇ ਚੋਰੀ ਹੋ ਰਹੇ ਨੇ ਕ੍ਰੈਡਿਟ ਕਾਰਡ ਚੋਂ, ਤੇ ਤੂੰ ਖੁਸ਼ੀ ਮਨਾਉਣ ਡਿਆ, ਮਠਿਆਈ ਵੰਡਣ ਡਿਆ। ਕਹਿੰਦਾ ਭਰਾਵਾ ਅੱਗੇ ਮੇਰੀ ਵਹੁਟੀ ਕ੍ਰੈਡਿਟ ਕਾਰਡ ਯੂਜ਼ ਕਰਦੀ ਸੀਗੀ, ਉਹਦੇ ਨਾਲ ਤਾਂ ਚੋਰ ਘੱਟ ਹੀ ਯੂਜ਼ ਕਰਨ ਡਿਆ। ਫਜ਼ੂਲ ਖਰਚੀ ਬਾਰੇ ਆਮ ਘਰਾਂ ਦੇ ਵਿੱਚ ਹਸਬੈਂਡ ਵਾਈਫ ਦੀ ਨੋਕ ਝੋਕ ਚੱਲਦੀ ਰਹਿੰਦੀ ਹੈ। ਮੇਰੀ ਵਾਈਫ ਇੱਕ ਦਿਨ ਮੈਨੂੰ ਕਹਿੰਦੀ ਜੀ ਮੈਨੂੰ ਸੂਟ ਲੈ ਦਿਓ, ਮੇਰੇ ਕੋਲ ਸੂਟ ਹੈ ਨਹੀਂ ਕੋਈ ਵੀ। ਮੈਂ ਕਿਹਾ ਕਮਾਲ ਦੀ ਗੱਲ ਹੈ, ਸੂਟ ਹੈ ਨਹੀਂ ਹੈ, ਇੰਨੇ ਸੂਟ ਤੂੰ ਲੈ ਕੇ ਆਂਦੀ। ਨਾ ਨਾ, ਕਹਿੰਦੀ ਉਹ ਮੈਂ ਉਹ ਜਿਹੜਾ ਉਹ ਪਿੱਛੇ ਲਾ- ਲਾਲ ਲਿਆ ਸੀ, ਉਹ ਫਲਾਣੇ ਵਿਆਹ 'ਚ ਪਾਇਆ ਸੀਗਾ, ਉਹ ਲਿਆ, ਉਹ ਫਲਾਣੇ ਵਿਆਹ 'ਚ ਪਾਇਆ ਸੀਗਾ। ਮੈਂ ਕਿਹਾ ਤੂੰ ਕਿਉਂ ਕਹਿੰਦੀ ਹੈ ਸੂਟ ਹੈ ਨਹੀਂ ਹੈ, ਕਿੰਨੇ ਸੂਟ ਹੈਗੇ ਤੇਰੇ ਕੋਲ? ਕਹਿੰਦੀ ਨਹੀਂ ਨਹੀਂ ਮੈਂ ਸੂਟ ਲੈਣਾ, ਮੇਰੇ ਕੋਲ ਸੂਟ ਨਹੀਂ ਹੈਗੇ। ਲੈ ਦਿੱਤਾ ਸੂਟ। ਦੂਜੇ ਦਿਨ ਕਹਿੰਦੀ ਜੀ ਮੈਨੂੰ ਇੱਕ ਅਲਮਾਰੀ ਲੈ ਦਿਓ। ਮੈਂ ਕਿਹਾ ਹੁਣ ਕੀ ਹੋਇਆ, ਅਲਮਾਰੀ ਕੀ ਕਰਨੀ ਹੈ? ਕਹਿੰਦੀ ਮੇਰੇ ਸੂਟ ਹੈ ਨਾ ਉਹ ਪੂਰੇ ਨਹੀਂ ਆਉਂਦੇ, ਮੈਂ ਕਹਿੰਦਾ ਅਲਮਾਰੀ 'ਚ ਰੱਖ ਲਈਏ। ਮੈਨੂੰ ਇਹ ਸਮਝ ਨਹੀਂ ਲੱਗਦੀ ਉਹਦੇ ਕੋਲ ਸੂਟ ਹੈ ਨਹੀਂ ਕਿ ਅਲਮਾਰੀ ਹੈ ਨਹੀਂ, ਮੈਨੂੰ ਤੇ ਆਪ ਕਲੀਅਰ ਨਹੀਂ ਆਇਆ। ਇੱਕ ਇੱਕ ਵਾਰੀ ਮੇਰੀ ਵਾਈਫ ਕਹਿੰਦੀ ਅੱਜ ਮੇਰਾ ਬਰਥਡੇ ਹੈ ਤੇ ਤੁਸੀਂ ਅੱਜ ਮੈਨੂੰ ਕੁਝ ਨਹੀਂ ਲੈ ਕੇ ਦਿੱਤਾ। ਮੈਂ ਵਾਕਈ ਭੁੱਲ ਗਿਆ ਸੀਗਾ ਬਰਥਡੇ। ਮੈਂ ਹੌਲੀ ਜਿਹੀ ਗਿਆ, ਉਹਦੀ ਅਲਮਾਰੀ ਚੋਂ ਇੱਕ ਸੂਟ ਕੱਢਿਆ ਤੇ ਸੂਟ ਮੈਂ ਪੈਕ ਕੀਤਾ ਤੇ ਉਹਨੂੰ ਦੇ ਦਿੱਤਾ। ਉਹ ਇੰਨੀ ਖੁਸ਼ ਹੋਈ ਦੇਖ ਕੇ ਸੂਟ, ਕਹਿੰਦੀ ਕਮਾਲ ਕਰਤੀ, ਇੰਨਾ ਵਧੀਆ ਸੂਟ ਤੁਸੀਂ ਲੈ ਕੇ ਆਏ ਹੋ, ਇਹ ਕਲਰ ਵੀ ਇੰਨੀ ਸੀਗਾ ਮੇਰੇ ਕੋਲ, ਉਹਨੂੰ ਪਤਾ ਹੀ ਨਹੀਂ ਲੱਗਾ ਇੰਨੇ ਸੂਟ ਹੈਗੇ ਉਹਦੇ ਕੋਲ। ਤੇ ਦੋਸਤੋ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਫਜ਼ੂਲ ਖਰਚੀ ਦੀ, ਫਜ਼ੂਲ ਖਰਚੀ ਦੇ ਨਾਲ ਤੁਹਾਡੇ ਕੋਲ ਬੱਚਤ ਬਿਲਕੁਲ ਖਤਮ ਹੋ ਜਾਂਦੀ ਹੈ। ਕੱਲ੍ਹ ਨੂੰ ਕੋਈ ਬਿਮਾਰੀ ਆਵੇ ਤੇ ਤੁਹਾਡੇ ਕੋਲ ਪੈਸੇ ਨਾ ਹੋਣ, ਇੱਧਰੋਂ ਤੁਸੀਂ ਕਾਰਾਂ ਦੀਆਂ ਕਿਸ਼ਤਾਂ ਦੇਣ ਡਏ ਹੋ, ਕੋਠੀਆਂ ਦੀਆਂ ਕਿਸ਼ਤਾਂ ਦੇਣ ਡਏ ਹੋ, ਤੇ ਤੁਹਾਡੇ ਕੋਲ ਪੈਸੇ ਜਿਹੜੇ ਆਪਣੀ ਬਿਮਾਰੀ ਵਾਸਤੇ ਨਾ ਹੋਣ। ਸੋ ਪੈਸੇ ਬਚਾ ਕੇ ਰੱਖੋ, ਜਿੰਨੇ ਪੈਸੇ ਬਚਾਓਗੇ ਕੱਲ੍ਹ ਨੂੰ ਤੁਹਾਡੇ ਕੰਮ ਆਉਣਗੇ, ਬੱਚਿਆਂ ਦੇ ਕੰਮ ਆਉਣਗੇ। ਜਿੰਨੇ ਤੁਸੀਂ ਪੈਸੇ ਇਕੱਠੇ ਕਰੋਗੇ ਉਹ ਤੁਸੀਂ ਬੈਂਕ 'ਚ ਜਮ੍ਹਾਂ ਕਰਾਓਗੇ, ਉਹ 'ਤੇ ਵਿਆਜ ਮਿਲੇਗਾ, ਉਹ ਤੁਹਾਡੀ ਇਨਕਮ 'ਚ ਐਡ ਹੁੰਦਾ। ਇਸ ਕਰਕੇ ਫਜ਼ੂਲ ਖਰਚੀ ਨਾ ਕਰੋ, ਫਜ਼ੂਲ ਖਰਚੀ ਤੋਂ ਗੁਰੇਜ਼ ਕਰੋ। ਬਾਕੀ ਜੇ ਤੁਹਾਡੇ ਕੋਲ ਬਹੁਤ ਪੈਸਾ ਹੈ ਤੇ ਪੈਸਾ ਖਰਚਣਾ ਵੀ ਕੋਈ ਗਲਤ ਨਹੀਂ ਹੈ। ਆਪਣੀ ਜਿਹੜੀ ਲਗਜ਼ਰੀ ਹੈ ਜਾਂ ਆਪਣੀ ਜਿਹੜੀ ਕੰਫਰਟ ਵਾਸਤੇ ਪੈਸਾ ਖਰਚਣਾ ਗਲਤ ਨਹੀਂ ਹੈ। ਪਰ ਬਹੁਤ ਲੋਕ ਐਸੇ ਨੇ ਕਿ ਜਿਹੜੇ ਪੈਸਾ ਹੁੰਦੇ ਹੋਏ ਵੀ ਕੰਜੂਸ ਹੁੰਦੇ ਨੇ, ਦੂਸਰਿਆਂ ਦਾ ਕਦੀ ਭਲਾ ਨਹੀਂ ਕਰਦੇ, ਆਪਣੇ ਕੋਲ ਪੈਸਾ ਇਕੱਠਾ ਹੀ ਕਰੀ ਜਾਂਦੇ ਨੇ। ਬਹੁਤ ਜ਼ਿਆਦਾ ਪੈਸਾ ਇਕੱਠਾ ਕਰਨਾ ਵੀ ਗਲਤ ਹੈ। ਉਹਨਾਂ ਕੋਲ ਪੈਸਾ ਇਕੱਠਾ ਕਰੋ ਜਿਹੜਾ ਤੁਹਾਡੇ ਕੰਮ ਆਵੇ। ਸਰਕਾਰ ਨੂੰ ਟੈਕਸ ਦੇਵੋ, ਜਿਹੜਾ ਗਲਤ ਪੈਸਾ ਹੈ, ਜਿਹੜਾ ਤੁਸੀਂ ਜਿਹਨੂੰ ਬਲੈਕ ਮਨੀ ਕਹਿੰਦੇ ਨੇ, ਤੁਸੀਂ ਆਪਣੀਆਂ ਅ, ਤਿਜੋਰੀਆਂ ਵਿੱਚ ਇਕੱਠਾ ਕਰੀ ਜਾਂਦੇ ਪਏ ਹੋ, ਉਹ ਬੜੀ ਗਲਤ ਗੱਲ ਹੈਗੀ ਹੈ। ਤੁਸੀਂ ਸਰਕਾਰ ਨੂੰ ਟੈਕਸ ਦਿਓ, ਲੋਕਾਂ ਦੇ ਭਲੇ ਵਾਸਤੇ ਪੈਸਾ ਖਰਚੋ, ਉਹ ਫਜ਼ੂਲ ਖਰਚੀ ਨਹੀਂ ਹੈ। ਤੇ ਆਓ ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਦ੍ਰਿਸ਼ ਫਜ਼ੂਲ ਖਰਚੀ ਬਾਰੇ।
ਦਿਲਪ੍ਰੀਤ, ਉਹ ਆਇਆ ਯਾਰ, ਜਿਮ ਚਲੀਏ।
ਹਾਂ ਹਾਂ, ਚੱਲ ਚਲੀਏ।
ਇਹ ਦੋਸਤੀ ਹਮ ਨਹੀਂ ਛੋੜੇਂਗੇ।
ਉਹ ਦੇਖੋ ਮੋਟਰਸਾਈਕਲ ਤੇ।
ਬੜਾ ਨਜ਼ਾਰਾ, ਚੱਕ ਇਕੱਠੇ ਜਾਣ ਦਾ ਨਾ।
ਉਹ ਮਜ਼ਾ ਮਜ਼ਾ ਬੜਾ ਆਉਂਦਾ।
ਹਨਾ, ਬੜਾ ਨਜ਼ਾਰਾ। ਓ ਆਏ ਓ ਓਏ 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 ਓਏ, ਉਹ ਗੱਟਾ ਭੱਜ ਗਿਆ ਈ ਮੇਰਾ।
ਯਾਰ। ਯਾਰ।
ਯਾਰ।
ਆਪਾਂ ਵੀ ਯਾਰ ਬੇਵਕੂਫ ਹੀ ਆ, ਰੋਜ਼ ਦੋਨੇ ਇੱਕੋ ਜਿਮ ਤੇ ਜਾਂਦੇ ਆ ਤੇ ਆਪਣੀ ਆਪਣੀਆਂ ਬਾਈਕਾਂ ਤੇ ਜਾਂਦੇ ਆ। ਓਏ ਆਪਣੇ ਘਰ ਵੀ ਲਾਗੇ ਲਾਗੇ ਹੀ ਆ।
ਆਹ।
ਮੈਨੂੰ ਤਾਂ ਅੱਜ ਅਕਲ ਆਈ ਆ ਵੀ ਆਪਾਂ ਇੱਕੋ ਬਾਈਕ ਤੇ ਤਾਂ ਜਾ ਸਕਦੇ ਯਾਰ।
ਉਹ ਯਾਰ, ਮੈਨੂੰ ਤਾਂ ਅੱਜ ਸਮਝ ਆਇਆ, ਸਾਡੀ ਅਕਲ ਹੈ ਹੀ ਗਿੱਟਿਆਂ 'ਚ।
ਉਹ ਕਿੱਦਾਂ ਬਈ?
ਭਰਾਵਾ, ਤੈਨੂੰ ਅੱਜ ਤੱਕ ਪਤਾ ਲੱਗਾ ਕਿ ਆਪਾਂ ਇਕੱਠੇ ਜਾ ਸਕਦੇ ਹਾਂ, ਪੈਸੇ ਬਚ ਸਕਦੇ ਆ? ਅੱਜ ਤੇਰੇ ਗਿੱਟੇ ਸੱਟ ਲੱਗੀ ਆ ਤਾਂ ਤੈਨੂੰ ਪਤਾ ਲੱਗਾ ਹੈ।
ਨਹੀਂ, ਸਹੀ ਗੱਲ ਆ।
ਮੈਂ ਸੋਚਿਆ ਹੋਣਾ।
ਨਾਲੇ ਮੈਂ ਗੱਲ ਕਵਾਂ, ਕੱਲ ਤੋਂ ਆਪਾਂ ਸੇਮ ਬਾਈਕ ਤੇ ਜਾਇਆ ਕਰਾਂਗੇ, ਸਾਡੇ ਪੈਸੇ ਬਚਣਗੇ।
ਤੇ ਨਾਲੇ ਗਿੱਟੇ।
ਇਹ ਜਿਹੜਾ ਤੁਸੀਂ ਕਲਿੱਪ ਦੇਖਿਆ, ਇਹਦੇ ਵਿੱਚ ਦੱਸੋ ਜੇ ਸਾਰੇ ਲੋਕ ਇਹ ਸੋਚਣ ਲੱਗ ਜਾਣ, ਜੇ ਤੁਸੀਂ ਇਕੱਠੇ ਇੱਕ ਸਕੂਟਰ ਜਾਂ ਕਾਰ 'ਚ ਆਪਣੇ ਆਫਿਸ ਜਾਓਗੇ ਤੇ ਤੁਹਾਡਾ ਦਿਲ ਵੀ ਲੱਗਾ ਰਹੇਗਾ, ਪੈਟਰੋਲ ਵੀ ਬਚੇਗਾ, ਟ੍ਰੈਫਿਕ ਦੀ ਪ੍ਰੋਬਲਮ ਵੀ ਖਤਮ ਹੋ ਜਾਏਗੀ, ਪਾਰਕਿੰਗ ਦੀ ਪ੍ਰੋਬਲਮ ਖਤਮ ਹੋ ਜਾਏਗੀ ਤੇ ਐਕਸੀਡੈਂਟ ਦੇ ਚਾਂਸਸ ਬਹੁਤ ਘੱਟ ਜਾਣਗੇ। ਤੇ ਅੱਜ ਅਸੀਂ ਗੱਲਬਾਤ ਕੀਤੀ ਫਜ਼ੂਲ ਖਰਚੀ ਬਾਰੇ। ਤੇ ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਕਹਾਂਗਾ ਕਿ ਫਜ਼ੂਲ ਖਰਚੀ ਨਾ ਕਰੋ, ਬਚਤ ਕਰੋ ਤੇ ਆਪਣੇ ਬੱਚਿਆਂ ਵਾਸਤੇ ਪੈਸੇ ਬਚਾਓ, ਆਪਣੇ ਭਵਿੱਖ ਵਾਸਤੇ ਪੈਸੇ ਬਚਾਓ। ਤੇ ਦੋਸਤੋ, ਫਿਰ ਮਿਲਦੇ ਹਾਂ ਅਗਲੇ ਹਫਤੇ ਐਸੇ ਸਮੇਂ ਐਸੇ ਚੈਨਲ ਤੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।